ਜਿਹੜਾ ਪਿਛਲੇ ਦੋ ਤਿੰਨ ਦਿਨ ਤੋਂ ਦੇਸ਼ ਵਿਦੇਸ਼ ਦੇ ਵਿੱਚ, ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਹਰ ਪਾਸੇ ਜਿਹੜਾ ਮੁੱਦਾ, ਜੋ ਕੁਛ ਅਮਰੀਕਾ ਨੇ, ਉੱਥੋਂ ਦੀ ਸਰਕਾਰ ਨੇ ਸਾਡੇ ਭਾਰਤੀਆਂ ਦੇ ਨਾਲ ਜਿਹੜੇ ਅਮਰੀਕਾ 'ਚ ਗਏ ਸੀਗੇ ਗੈਰ ਕਾਨੂੰਨੀ ਢੰਗ ਦੇ ਨਾਲ, ਉਹਨਾਂ ਦੇ ਖਿਲਾਫ ਜਿਹੜਾ ਜੋ ਕੁਝ ਕੀਤਾ, ਕਿਉਂਕਿ ਮੇਰਾ ਮੰਨਣਾ ਕਿ ਵਕਤ ਆ ਗਿਆ। ਮੈਂ ਕੱਲ ਵੀ ਕੇਂਦਰ ਸਰਕਾਰ ਨੂੰ ਕਿਹਾ ਸੀਗਾ, ਅੱਜ ਵੀ ਮੈਂ ਦੁਬਾਰਾ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮਨੁੱਖੀ ਤਸਕਰੀ ਦਾ ਮਾਫੀਆ, ਮੇਰਾ ਸ਼ਬਦ ਫੇਰ ਸੁਣਿਓ, ਮਨੁੱਖੀ ਤਸਕਰੀ ਦਾ ਜਿਹੜਾ ਮਾਫੀਆ ਹੈ, ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਤੇ ਬਹੁਤ ਲੰਬੀਆਂ ਨੇ। ਇਹ ਪੰਜਾਬ ਦੇ ਇੱਕ ਸਧਾਰਨ ਪਿੰਡ ਤੋਂ ਲੈ ਕੇ ਜ਼ਿਆਦੇ ਲੋਕਾਂ ਨੂੰ ਮਤਲਬ ਜਿਹੜਾ ਲੋਕਾਂ ਦੇ ਨਾਲ ਫਰਾਡ ਕਰਦੇ ਆ। ਮੈਂ ਮੈਂ ਕਿਹਾ ਸੀਗਾ ਕਿ ਜਿਹੜੇ ਬੰਦੇ ਵਾਪਸ ਆਏ ਅਪਰਾਧੀ ਨਹੀਂ ਗੇ, ਇਹ ਅਪਰਾਧ ਦਾ ਸ਼ਿਕਾਰ ਹੋਏ ਆ ਔਰ ਇਹਨਾਂ ਦੇ ਨਾਲ ਫਰਾਡ ਕੀਤਾ ਗਿਆ। ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇਹ ਤੈਅ ਕੀਤਾ ਕਿ ਜਿਹੜਾ ਵੀ ਜਿਹੜਾ ਵੀ ਪੰਜਾਬ ਦੇ ਅੰਦਰ ਟਰੈਵਲ ਏਜੰਟ ਜਾਂ ਇਮੀਗ੍ਰੇਸ਼ਨ ਜਿਹੜੇ ਕੰਪਨੀਆਂ ਬਣਾ ਕੇ ਬੈਠੇ ਆ, ਜਿਹੜੇ ਵੀ ਮਨੁੱਖੀ ਤਸਕਰੀ, ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਹੋਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਉਹਦਾ ਦਾ ਪਹਿਲਾ ਜਿਹੜਾ ਕੱਲ ਮੈਂ ਸਲੇਮਪੁਰਾ ਪਿੰਡ ਹੈ ਅਜਨਾਲੇ ਦੇ ਲਾਗੇ, ਉੱਥੋਂ ਦਾ ਇੱਕ ਬੰਦਾ, ਉਹ ਸਾਡੇ ਬੰਦੇ ਨੂੰ ਉੱਥੇ ਛੱਡਣ, ਸਾਡੇ ਅਧਿਕਾਰੀਆਂ ਕੋਲ ਛੱਡਣ, ਅੱਗੇ ਸਾਡੇ ਅਧਿਕਾਰੀ ਉਹਨਾਂ ਨੂੰ ਦੇਸ਼ ਵਾਪਸੀ ਜਿਹੜੀ ਆ ਉਹਨਾਂ ਦੀ ਸਰ ਇੱਕ ਆਮ ਰੈਗੂਲਰ ਜਿਹੜੇ ਯਾਤਰੀ ਜਹਾਜ਼ ਨੇ ਉਹਨਾਂ ਦੇ ਵਿੱਚ ਕਰਾਈ ਜਾਵੇ, ਬਜਾਏ ਕਿ ਤੁਸੀਂ ਫੌਜ ਦੇ ਜਹਾਜ਼ ਲਈ ਫਿਰਦੇ ਹੋ, ਜਿੱਦਾਂ ਪਤਾ ਨਹੀਂ ਕਿੰਨਾ ਕੁ ਵੱਡਾ ਤੁਸੀਂ ਮਤਲਬ ਮਾਰਕਾ ਮਾਰ ਲਿਆ, ਕਿੰਨਾ ਕੁ ਵੱਡਾ ਕੰਮ ਕਰ ਲਿਆ ਤੁਸੀਂ ਜਿਹੜਾ ਦਹਿਸ਼ਤ ਕ੍ਰੀਏਟ ਕਰ ਰਹੇ ਹੋ। ਸੋ ਮੈਂ ਮੈਂ ਕਹੂੰਗਾ ਕਿ ਪ੍ਰਧਾਨ ਮੰਤਰੀ ਜੀ ਖਿਆਲ ਰੱਖਣ, ਅੱਗੇ ਤੋਂ ਇਦਾਂ ਦੀ ਇੰਡੀਆ ਦੀ ਧਰਤੀ ਦੇ ਉੱਤੇ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਅਣਮਨੁੱਖੀ ਵਿਵਹਾਰ ਕਰਕੇ ਉਹਦੇ ਮਨੁੱਖੀ ਅਧਿਕਾਰਾਂ ਨੂੰ ਕੁਚਲ ਕੇ ਉਹਨੂੰ ਬੇੜੀਆਂ, ਉਹਨੂੰ ਹੱਥ ਕੜੀਆਂ ਲਾ ਕੇ ਨਾ ਲਿਆਂਦਾ ਜਾਵੇ, ਬਲਕਿ ਸਾਡੇ ਬੰਦਿਆਂ ਨੂੰ ਉੱਥੇ ਹੀ ਅਮਰੀਕਾ ਦੀ ਧਰਤੀ ਤੇ ਸਾਡੇ ਦੂਤਾਵਾਸ ਜਿਹੜੇ ਆ ਉਹਨਾਂ ਦੇ ਹਵਾਲਾ ਕੀਤਾ ਜਾਵੇ, ਉਹ ਅੱਗੋਂ ਜਿਹੜਾ ਲੈ ਕੇ ਆਉਣਗੇ। ਸੋ ਮੈਂ ਤੁਹਾਡੇ ਥਰੂ ਇੱਕ ਵਾਰ ਫੇਰ ਦੁਬਾਰਾ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਬੰਦੇ ਮਨੁੱਖੀ ਨੂੰ ਮਤਲਬ ਜਿਹੜਾ ਕਰ
ਇੱਕ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੈ ਜੀ ਪੰਜਾਬ ਦੀ ਪਵਿੱਤਰ ਧਰਤੀ ਦੇ ਵਿੱਚ, ਕਿਆ ਅੰਮ੍ਰਿਤਸਰ ਦੀ ਗੁਰੂ ਨਗਰੀ ਹੈ ਜਿੱਥੇ ਕਿ ਪਹਿਲਾ ਜਹਾਜ਼ ਇੱਥੇ ਲੈਂਡ ਕਰਾਇਆ ਗਿਆ, ਇਹ ਪਿੱਛੇ ਕੀ ਕਹਿਣਾ ਚਾਹੁੰਦੇ?
ਨਹੀਂ ਨਹੀਂ, ਇਹ ਤਾਂ ਦੇਖੋ ਕੇਂਦਰ ਦੀ ਚਾਲ ਸੀਗੀ।
ਉਹ ਪੰਜਾਬ ਨੂੰ ਜਿਹੜਾ ਬਦਨਾਮ ਕਰਨਾ ਚਾਹੁੰਦੇ ਸੀਗੇ, ਪਰ ਦੇਖੋ ਉਹਦੇ ਵਿੱਚ ਜਿਹੜਾ ਜਹਾਜ਼ ਆਇਆ ਤੇਤੀ ਬੰਦੇ ਗੁਜਰਾਤ ਦੇ ਸੀਗੇ, ਤੇਤੀ ਹਰਿਆਣੇ ਦੇ ਸੀਗੇ, ਤੇ ਉਹਨਾਂ ਨੇ ਇਸ ਧਰਤੀ ਨੂੰ ਚੁਣਿਆ। ਇਹ ਉਹਨਾਂ ਦੀ ਬੋਝਲੀ ਹੈ ਸਰ। ਉਹਨਾਂ ਨੇ ਇਹ ਕਿ ਐ ਨੂੰ ਭੇਜ ਦਿਓ, ਇੰਨੇ ਇੰਨੇ ਜੋਗੇ ਨਹੀਂ, ਇੰਨੇ ਹਿੰਮਤੀ ਨਹੀਂ। ਅੱਜ ਮੈਂ ਹਰਿਆਣੇ ਦੇ ਮੰਤਰੀ ਦਾ ਬਿਆਨ ਸੁਣ ਰਿਹਾ ਸੀਗਾ, ਇੰਨਾ ਘਟੀਆ ਬਿਆਨ ਹੈ, ਔਰ ਕੋਈ ਬੰਦਾ ਉਹਨਾਂ ਬੰਦਿਆਂ ਨੂੰ ਨਹੀਂ ਮਿਲਿਆ ਸੀ, ਮਿਲਿਆ ਇਕੱਲੇ। ਉਹ ਇੰਨੇ ਹਿੰਮਤੀ ਨਹੀਂ ਕਿ ਤੁਸੀਂ ਸਰ ਦਿੱਲੀ ਤਾਰੋ, ਅੱਗੋਂ ਪਿੱਛੋਂ ਤਾਂ ਕਹਿੰਦੇ ਹੋ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਆ, ਬੰਬੇ ਇੰਟਰਨੈਸ਼ਨਲ ਏਅਰਪੋਰਟ ਆ, ਕਲਕੱਤਾ ਤਾਰੋ ਉੱਥੇ, ਪਰ ਕੋਈ ਨਹੀਂ ਜੇ ਲੈ ਵੀ ਆਂਦਾ ਤੇ ਸਰ।
ਇੱਕ ਮੰਤਰੀ ਸਾਹਿਬ, ਹਰਿਆਣੇ ਵਾਲੇ ਉਹ ਜਿਹੜੀ ਕੈਦੀਆਂ ਵਾਲੀ ਬੱਸ ਦੇ ਵਿੱਚ ਆਪਣੇ ਜਿਹੜੇ ਨਾਗਰਿਕਾਂ ਨੂੰ ਲੈ ਕੇ ਗਏ।
ਸਰ ਉਹ ਉਹਨਾਂ ਦੀ ਵੀ ਬਹੁਤ ਮਾੜੀ ਗੱਲ, ਉਹਨਾਂ ਨੇ ਜਿਹੜਾ ਇਹ ਕੰਮ ਕੀਤਾ ਇਹ ਵੀ ਬਹੁਤ ਨਿੰਦਣਯੋਗ ਹੈ। ਔਰ ਅੱਜ ਤੱਕ ਉਹਨਾਂ ਨੇ ਸਟੈਂਡ ਨਹੀਂ ਲਿਆ, ਅੱਜ ਤੱਕ ਉਹ ਆਪਣੇ ਬੰਦਿਆਂ ਦੇ ਹੱਕ 'ਚ ਨਹੀਂ ਖੜੇ, ਪਰ ਅਸੀਂ ਸਰ ਖੜਾਂਗੇ ਆਪਣੇ ਬੰਦਿਆਂ ਦੇ। ਘੰਟਿਆਂ 'ਚ ਹੋਈ ਕਿ ਨਹੀਂ ਹੋਈ?
ਸਰ, ਇਹ ਤੁਹਾਡੇ
ਮੈਂ
ਸਰ, ਇੱਕ ਹੋਈ ਹੈ ਜੀ।
ਨੋਟਿਸ ਤੇ ਕੇਸ ਹੈ ਤਾਂ ਹੋ ਗਈ।
ਮੰਤਰੀ ਸਾਹਿਬ, ਇਹ ਇੱਕ ਬੰਦਾ ਵਾ, ਕਈ ਹਜ਼ਾਰਾਂ ਬੰਦੇ ਇਹੋ ਜਿਹੇ ਨੇ।
ਜਿਹੜੇ ਨੋਟਿਸ ਤੇ ਤੁਹਾਡੇ ਕੇਸ ਹੋ ਗਏ ਤਾਂ ਹੋ ਗਈ।
ਨਹੀਂ ਨਹੀਂ ਸਰ,
ਉਹ ਤੇ ਇਹ ਵੀ ਆਖਦਾ ਵੀ ਅਹ ਕਹਿੰਦਾ ਸੀ ਪੰਜ ਲੱਖ ਪੁਲਿਸ ਨੂੰ ਦਵਾਂਗਾ ਮੈਂ, ਕਾਰਵਾਈ ਕੋਈ ਨਹੀਂ ਹੋਈ ਮੇਰੇ ਖਿਲਾਫ।
ਸਰ ਜੀ ਦੇਖੋ, ਇਹਦੇ ਤੋਂ ਪਹਿਲਾਂ ਸਾਡੇ ਐਨ ਆਰ I department ਨੇ ਸੈਂਕੜੇ ਕੇਸ ਜਿਹੜੇ ਦਰਜ ਕੀਤੇ, ਟਰੈਵਲ ਏਜੰਸੀਆਂ ਬੰਦ ਕਰਾਈਆਂ, ਜਿੱਥੇ ਵੀ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਰੋਂਗ ਹੈ ਜਾਂ ਲੋਕ ਆ ਕੇ ਸ਼ਿਕਾਇਤ ਕਰਦੇ ਆ। ਸਮਝ ਗਏ?
ਸਵੇਰੇ ਈਓ ਵਿੰਗ ਕੋ ਲਿਸਟ ਮੰਗਾਓਗੇ, ਕਿੰਨੇ ਦਫ਼ਤਰ ਦੁਆਬਾ ਚੌਂਕ 'ਚ ਆ, ਕਿੰਨੇ ਦੇ ਰਣਜੀਤ ਐਵਨਿਊ ਵਿੱਚ ਹੈਗੇ ਆ?
ਬਿਲਕੁਲ ਬਿਲਕੁਲ ਮੰਗਾਵਾਂਗੇ, ਮੰਗਾਈ ਆ। ਡੀ ਸਾਹਿਬ ਨੂੰ ਕਿਹਾ ਕਿ ਸਾਰਿਆਂ ਨੂੰ ਚੈੱਕ ਕਰੀਏ, ਇਹਨਾਂ ਦੇ ਸਾਰਿਆਂ ਦੇ ਪੇਪਰ ਲਾਓ ਕਿੱਥੇ ਕਿੱਥੇ, ਇਕੱਲੇ ਇੱਥੇ ਨਹੀਂ, ਜਲੰਧਰ ਚ ਦੇਖੋ ਤੁਸੀਂ, ਲੁਧਿਆਣੇ ਚ, ਮੋਗਾ, ਜਗਰਾਉਂ।
ਸਰ, ਬਾਹਰਲੇ ਜ਼ਿਲ੍ਹਿਆਂ ਚ ਆ ਕੇ ਇੱਥੇ ਦਫ਼ਤਰ ਖੁੱਲੇ ਹੋਏ ਆ, ਇੱਥੋਂ ਠੱਗੀ ਮਾਰ ਕੇ ਭ- ਭੱਜ ਜਾਂਦੇ ਭਾਈ, ਲੱਭਦੇ ਨਹੀਂ।
ਹਾਂ, ਕਿਸੇ ਨੂੰ ਠੱਗੀ ਨਹੀਂ ਮਾਰ ਮਾਰ ਦਾਂਗੇ ਜੀ, ਤੁਸੀਂ ਤੁਸੀਂ ਠਾਤਾ ਤੁਸੀਂ ਦੇਖ ਲਓ।
ਪਰ ਇਹ ਨਾ ਹੋਏ ਬਾਅਦ ਵਿੱਚ ਮਾਮਲਾ ਠੰਡੇ ਬਸਤੇ 'ਚ ਪੈ ਜੇ ਜੀ। ਹੁਣ ਤਾਂ ਚਲੋ ਮਾਮਲਾ ਭਖਿਆ ਹੋਇਆ ਠੀਕ ਹੈ, ਬਾਅਦ ਵਿੱਚ ਠੰਡੇ ਬਸਤੇ 'ਚ ਪੈ ਜੇ ਮਾਮਲਾ।
ਭਖਿਆ ਹੋਇਆ ਵਾ, ਹੁਣ ਤੇ ਕਾਰਵਾਈ ਹੋ ਜਾਏਗੀ ਗਰਮ ਗਰਮ।
ਜਿਹੜਾ ਮੇਰੇ ਵਾਲਾ ਬਸਤਾ ਉਹ ਕਦੀ ਠੰਡਾ ਨਹੀਂ ਹੋਇਆ, ਗਰਮੀ।
ਪੰਜਾਬ
ਆਪਣੇ ਵਾਲਾ ਬਸਤਾ ਗਰਮੀ ਰਹਿੰਦਾ, ਕਦੀ ਠੰਡਾ ਬਸਤਾ ਨਹੀਂ ਹੁੰਦਾ ਆਪਣਾ। ਹਾਂ, ਇਹ ਠੀਕ ਹੈ, ਟਾਈਮ ਲੱਗਦਾ।
ਹੁੰਦਾ ਕਿ ਪੋਲੀਟੀਕਲ ਅਸਾਈਲਮ ਲਈ ਚਿੱਠੀਆਂ ਦੇ ਦਿੱਤੀਆਂ ਜਾਂਦੀਆਂ, ਉਹਨਾਂ ਦੀ ਕਿੰਨੀ ਕੁ ਭੂਮਿਕਾ ਤੁਸੀਂ ਸਮਝਦੇ ਹੋਗੇ?
ਨਹੀਂ ਨਹੀਂ ਸਰ, ਉਹ ਤਾਂ ਗਲਤ ਹੈ। ਮੈਂ ਮੈਂ ਤੇ ਸਰ ਵੇਖੋ, ਮੈਂ ਇਸ ਗੱਲ ਦੇ ਬੜਾ ਸਖਤ ਖਿਲਾਫ ਆ ਵੀ ਤੁਸੀਂ ਗੈਰ ਕਾਨੂੰਨੀ ਢੰਗਾਂ ਨਾਲ ਬਾਤ ਜਾਓ। ਮੈਂ ਕਹਿੰਦਾ ਆਪਣੇ ਬੱਚਿਆਂ ਨੂੰ ਪੜ੍ਹਾਓ, ਆਪਣੇ ਬੱਚਿਆਂ ਨੂੰ ਪੜ੍ਹਾਓ। ਸਾਰੀ ਦੁਨੀਆ ਨੇ ਦਰਵਾਜ਼ੇ ਖੋਲ੍ਹਿਆ, ਜਿਹਦੇ ਕੋਲ ਲਿਆਕਤ ਆ ਉਹ ਤੇ ਦੋ ਮਿੰਟ ਨਹੀਂ ਲਾਉਂਦਾ ਸਰ। ਆਪਾਂ ਇਹ ਕੰਮ ਕਿਉਂ ਕਹਿੰਦੇ ਉਹਨਾਂ ਨੂੰ ਕਿ ਤੁਹਾਨੂੰ ਪੋਲੀਟੀਕਲ ਸਾਇੰਸ ਲੈਣ ਲਈ ਸਾਡੇ ਕੋਲ ਚਿੱਠੀਆਂ ਲਓ ਜੀ, ਆਹ ਲਓ? ਵਾਈ ਆਪਾਂ ਕਿਉਂ ਨਹੀਂ ਕਹਿੰਦੇ ਕਿ ਆਪਣਾ ਕੰਪਿਊਟਰ ਹੱਥ 'ਚ ਪੜੋ, ਪੜੋ, ਆਪਣਾ ਟੈਸਟ ਦਿਓ, ਟੈਸਟ ਦੇ ਕੇ ਜਾਓ, ਸਾਰੀ ਦੁਨੀਆ ਦੇ ਦਰਵਾਜ਼ੇ ਖੁੱਲੇ। ਇਸ ਕਰਕੇ ਮੈਂ ਜਿਹੜਾ ਵੀ ਬੰਦਾ ਇਦਾਂ ਦਾ ਕੰਮ ਕਰਦਾ, ਮੈਂ ਉਹਦੇ ਖਿਲਾਫ।
ਰਾਜਨੀਤਿਕ ਪਾਰਟੀਆਂ ਦੇ ਲੋਕ ਖੋਲੀ ਬੈਠੇ, ਉਹਨਾਂ ਨੂੰ ਕੀ ਸੁਨੇਹਾ?
ਉਹਨਾਂ ਨੂੰ ਵੀ ਸੁਨੇਹਾ ਕਿ ਸਰ ਤਰਸ ਕਰੋ ਪੰਜਾਬ ਤੇ, ਇਦਾਂ ਦਾ ਕੰਮ ਜਿਹੜਾ ਆਪਣਾ ਬੰਦ ਕਰੋ। ਇਹ ਇਹ ਜਿਹੜਾ ਤੁਸੀਂ ਕੰਮ ਕਰਦੇ ਹੋ, ਉਹਨਾਂ ਦੇ ਇਸ ਕੰਮ ਨਾਲ ਜਿਹੜਾ ਉਹ ਟਰੈਵਲ ਏਜੰਟਾਂ ਨੂੰ ਬੜੀ ਵੱਡੀ ਹੱਲਾਸ਼ੇਰੀ ਮਿਲਦੀ ਹੈ। ਉਹ ਕਹਿੰਦੇ ਜੀ ਤੁਹਾਨੂੰ ਉੱਥੋਂ ਚਿੱਠੀ ਲੈ ਦਾਂਗੇ ਜੀ, ਆਹ ਕਰਾਂਗੇ, ਮੈਨੂੰ ਪਤਾ ਕੀ ਕਰਦੇ ਲੋਕ। ਇਸ ਕਰਕੇ ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਸਰ ਤੁਸੀਂ ਇਹ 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 ਕੰਮ ਬੰਦ ਕਰੋ।
ਪੰਜਾਬ ਦਾ ਲੱਖਾਂ ਕਰੋੜਾਂ ਰੁਪਏ ਉਹ ਲੋਕ ਆਪਣੀ ਜੇਬ 'ਚ ਪਾ ਗਏ।
ਮੰਤਰੀ ਸਾਹਿਬ, ਕੱਲ ਰਿਜ਼ਲਟ ਆਉਣਾ ਜੀ ਦਿੱਲੀ ਦਾ।
ਅੱਜ ਵੀ ਇਸ ਦੇ ਉੱਤੇ ਝਟਾਨੇ ਆਪਣੀ ਜੇਬ 'ਚ ਪਾ ਚੁੱਕੇ।
ਚਲੋ ਛੱਡੋ, ਆਪਾਂ ਇਹਦੇ ਦੂਜੇ।